ਅ, ਅਸੀਂ ਖੜੇ ਹਾਂ ਜੀ ਬਾਰਡਰ ਦੇ ਨੇੜੇ ਪਿੰਡ ਚੱਕਰੀ, ਜਿੱਥੇ ਪੰਦਰਾਂ ਅ, ਪਰਿਵਾਰਾਂ ਦਾ ਪਿੰਡ ਵਸਿਆ ਹੋਇਆ, ਤੇ ਮਾਤਾ ਜੀ ਹੋਰੀ ਸਾਨੂੰ ਦੱਸ ਰਹੇ ਸੀਗੇ ਵੀ ਪਿਛਲੇ ਦੋ ਦਿਨਾਂ ਤੋਂ ਹੀ ਇੱਥੇ ਟਰਾਲੀਆਂ ਆਈਆਂ ਨੇ। ਅੱਜ ਜਿੱਦਾਂ ਕਿ ਅਸੀਂ ਆਏ ਆ ਤੇ ਇੱਕ ਕੱਲ ਆਏ ਨੇ, ਮਤਲਬ ਬਾਕੀ ਉਹ ਤੋਂ ਪਹਿਲਾਂ ਕੋਈ ਇੱਥੇ ਸੁੱਖ ਸੁਵਿਧਾ ਨਹੀਂ ਪਹੁੰਚੀ।
ਹਾਂਜੀ
ਕਿਸੇ ਐਮਐਲਏ ਸਾਹਿਬ ਨੇ ਇਹਨਾਂ ਦੀ ਕੋਈ ਸਾਰ ਨਹੀਂ ਲਈ, ਕਿਸੇ ਪ੍ਰਸ਼ਾਸਨ ਨੇ ਸਾਰ ਨਹੀਂ ਲਈ।
ਕਿਸੇ ਨੇ ਨਹੀਂ।
ਇੱਥੇ ਸੋਸ਼ਲ ਮੀਡੀਆ ਤੇ ਬਣਾ ਬਣਾ ਕੇ ਦੱਸਿਆ ਜਾ ਰਿਹਾ ਜੀ ਅਸੀਂ ਪਿੰਡਾਂ ਦੇ ਵਿੱਚ ਸਹਾਇਤਾ ਭੇਜ ਰਹੇ ਹਾਂ, ਅਸੀਂ ਪਿੰਡਾਂ ਦੇ ਵਿੱਚ ਅਹ, ਖਾਣ ਦੀ ਸਹਾਇਤਾ ਭੇਜ ਰਹੇ ਹਾਂ, ਉੱਥੇ ਬਹੁਤ ਕੁਛ ਆ, ਉੱਥੇ ਹੁਣ ਭੇਜਣ ਦੀ ਜ਼ਰੂਰਤ ਨਹੀਂ ਆ। ਪਰ ਤੁਸੀਂ ਇਹਨਾਂ ਪਿੰਡਾਂ ਤੱਕ ਪਹੁੰਚੇ ਹੋ ਤਾਂ ਇਹਨਾਂ ਇੱਕ ਵਾਰ ਪਿੰਡਾਂ ਤੱਕ ਆ ਕੇ ਪਹੁੰਚ ਕੇ ਦੇਖੋ ਵੀ ਆ ਪੰਦਰਾਂ ਘਰਾਂ ਦੇ ਜਿਹੜੇ ਪਰਿਵਾਰ ਬੈਠੇ ਨੇ, ਇਹਨਾਂ ਦੇ ਪਸ਼ੂ ਭੁੱਖੇ ਬੈਠੇ ਨੇ ਔਰ ਇਹ ਪਰਿਵਾਰਾਂ ਦੇ ਵਿੱਚ ਕੋਈ ਵੀ ਸੁਵਿਧਾ ਨਹੀਂ ਪਹੁੰਚੀ। ਲਾਈਟ ਇੱਥੇ ਖਤਮ ਆ ਬਿਲਕੁਲ ਹੀ। ਆ ਮਾਤਾ ਜੀ, ਦੱਸੋ ਤੁਸੀਂ ਆਪਣਾ ਸਾਰਾ।
ਹਾਂਜੀ ਹਾਂਜੀ, ਇਹੋ ਨਾ ਲਾਈਟ ਹੈ ਇੱਥੇ ਅੱਠ ਦਿਨ ਤੋਂ, ਤੇ ਨਾ ਕੋਈ ਇੱਥੇ ਪੁੱਜਾ, ਇਹਨੇ ਪਾਣੀ ਜਾਂ ਸੱਟਾਂ ਲੱਗੀਆਂ ਡਿੱਗਿਆ, ਨਾ ਕੋਈ ਡਾਕਟਰ, ਨਾ ਕੋਈ ਦਵਾਈ, ਨਾ ਕੋਈ ਦਾਰੂ ਸਾਡੇ ਵਾਸਤੇ ਲੰਘਿਆ ਨਹੀਂ ਜਾਂਦਾ।
ਲੰਘੇ ਨਹੀਂ ਜਾਂਦਾ, ਰਾਹ ਹੀ ਨਹੀਂ ਜੀ।
ਸਾਡਾ ਤਾਂ ਕੋਈ ਰਸਤਾ ਨਹੀਂ ਸਾਨੂੰ ਕਿਸੇ ਜਾਣ ਦਾ ਅੱਗੇ ਪਿੱਛੇ। ਹਾਂਜੀ
ਤੇ ਬਾਬਾ ਜੀ ਦੱਸਦੇ ਪਏ ਸੀ ਕਿ ਇੱਕ ਛੋਟਾ ਪੋਤਾ ਸੀ ਤੁਹਾਡਾ,
ਹਾਂਜੀ,
ਹਾਂਜੀ ਹਾਂਜੀ
ਪੋਤਾ ਹੈ, ਕਿੰਨੇ ਮਹੀਨੇ ਦਾ ਆ ਜੀ?
ਇਹ ਚੌਂ ਮਹੀਨਿਆਂ ਦਾ ਜੀ।
ਚੌਂ ਮਹੀਨਿਆਂ ਦਾ ਪੋਤਾ ਵੀ, ਉਹ ਵੀ ਇਹਨਾਂ ਨੇ ਆਪਣੇ ਨੌਂ ਦੇ ਮਤਲਬ ਪੇਕੇ ਭੇਜਿਆ ਉਹਦੇ, ਹਨਾ।
ਹਾਂ, ਪੇਕੇ ਕੱਢੇ ਵੀ ਨੇ ਬੱਚੇ।
ਇੱਥੋਂ ਵੀ ਇੰਨਾ ਮਾਹੌਲ ਇੱਥੇ ਖਰਾਬ ਆ ਵੀ ਹਾਂ ਵੀ ਸਾਰੇ ਸਾਰੇ ਤਿੰਨ ਬੱਚੇ ਇਹਨਾਂ ਦੇ ਘਰੋਂ ਗਏ ਹੋਏ ਨੇ ਜੀ।
ਹਾਂਜੀ, ਨਾ ਖਰਾਬ, ਤਿੰਨ ਬੱਚੇ ਨੇ ਕੱਢੇ ਵੀ ਅਸੀਂ ਘਰੋਂ। ਹਾਂਜੀ ਜੀ
ਹਾਂਜੀ, ਤਾਂ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਕੱਲਾ ਤੁਸੀਂ ਸੋਸ਼ਲ ਮੀਡੀਆ ਚਲਾ ਕੇ ਆਪਣੇ ਆਪ ਨੂੰ ਸਟਾਰ ਨਾ ਬਣੋ।
ਤਿੰਨੇ ਸਾਡੀਆਂ ਨੂੰਹਾਂ ਨੇ। ਹਾਂ,
ਅਸੀਂ ਸਰਕਾਰ ਨੂੰ ਵੀ ਕਹਿੰਦੇ ਹਾਂ ਤੁਸੀਂ ਸਟਾਰ ਨਾ ਬਣੋ, ਵੀ ਗਰਾਊਂਡ ਲੈਵਲ ਤੇ ਆ ਕੇ ਲੋਕਾਂ ਦਾ ਦੁੱਖ ਦੇਖੋ। ਹਾਂਜੀ,
ਵੇਖੋ, ਅਸੀਂ ਤਾਂ ਕਿਤੇ ਬਹਿ ਤੋਂ ਨਾ ਅੱਗੇ ਪਿੱਛੇ ਜਾਣ ਜੋਗੇ ਆ, ਨਾ ਇਹ ਸੱਟ ਲੱਗ ਗਈ, ਅੱਠ ਦਿਨ ਤੋਂ ਸੱਟ ਲੱਗੀ, ਇੰਨੀ ਸੋਜ ਪੈ ਗਈ
ਮਹਾਰਾਜ, ਸਾਡਾ ਕੋਈ ਰਾਹ ਦਾ ਵੀ ਹੱਲ, ਮਸਲਾ ਹੱਲ ਕਰੋ, ਸਾਨੂੰ ਲਾਂਘਾ ਕੋਈ ਨਹੀਂ ਜੀ।
ਇਹਨਾਂ ਦੇ ਰਸਤੇ ਨਹੀਂ ਹੈਗੇ।
ਤੇ ਇਹ ਸਭ ਦਵਾਈ।
ਅਸੀਂ ਵੀ ਬਹੁਤ
ਰਸਤਾ ਸਾਡਾ ਲਾਂਘਾ ਕਰੋ ਕੋਈ ਇੱਕ ਕਿਧਰੋਂ ਕੋਈ।
ਅੱਜ ਤੁਹਾਡੇ ਕੋਲ ਟੀਮ ਆਈ ਹੈ।